ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਹੁਣੇ-ਹੁਣੇ ਬਹੁਤ ਹੀ ਮੰਦਭਾਗੀ ਇੱਕ ਦੁਰਘਟਨਾ ਦੀ ਜਿਹੜੀ ਖਬਰ ਸਾਹਮਣੇ ਆਈ, ਉਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਮੈਰੀਟਨ ਹੋਟਲ ਦੇ ਬਿਲਕੁਲ ਸਾਹਮਣੇ ਰੋਡ ਦੇ ਉੱਤੇ ਇੱਕ ਟਰੈਕਟਰ ਤੇ ਟੈਂਕਰ ਦੀ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਜ਼ਿਆਦਾ ਖਤਰਨਾਕ ਹੁੰਦੀ ਹੈ ਕਿ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਵੀ ਇਹਦੇ ਵਿੱਚ ਟਰੈਕਟਰ ਡਰਾਈਵਰ ਵੱਲੋਂ ਦੱਸਿਆ ਜਾਂਦਾ ਹੈ ਕਿ ਮੈਂ ਟਰੈਕਟਰ ਲੈ ਕੇ ਜਾ ਰਿਹਾ ਸੀ ਤੇ ਪਿੱਛੇ ਤੋਂ ਇੱਕ ਟੈਂਕਰ ਨੇ ਮੈਨੂੰ ਟੱਕਰ ਮਾਰੀ, ਜਿਹਦੇ ਨਾਲ ਮੇਰਾ ਟਰੈਕਟਰ ਘੁੰਮ ਕੇ ਤੇ ਟੈਂਕਰ ਦੇ ਚੱਕਿਆਂ ਦੇ ਵਿੱਚ ਫਸ ਕੇ ਘੜੀਸਿਆ ਗਿਆ, ਜਿਹਦੇ ਨਾਲ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਟਰੈਕਟਰ ਦੇ ਦੋ ਹਿੱਸੇ ਹੋ ਚੁੱਕੇ ਨੇ। ਟੱਕਰ ਇੰਨੀ ਜ਼ਿਆਦਾ ਤੇਜ਼ ਵੱਜੀ ਕਿ ਟਰੈਕਟਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਨੇੜੇ ਮੈਰੀਟਨ ਹੋਟਲ ਦੇ ਬਿਲਕੁਲ ਨਜ਼ਦੀਕ ਜਿਹੜਾ ਆ ਇਹ ਹਾਦਸਾ ਹੁੰਦਾ ਹੈ, ਜਿਹਦੇ ਵਿੱਚ ਟਰੈਕਟਰ ਤੇ ਟੈਂਕਰ ਦੀ ਟੱਕਰ ਦੇ ਨਾਲ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਟਰੈਕਟਰ ਵਾਲਾ ਵੀ ਬਾਲ-ਬਾਲ ਬਚ ਜਾਂਦਾ ਆ, ਪਰ ਟਰੈਕਟਰ ਦੇ ਦੋ ਹਿੱਸੇ ਹੋ ਗਏ ਤੇ ਕਾਫੀ ਜ਼ਿਆਦਾ ਟਰੈਕਟਰ ਵਾਲੇ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਪੰਜਾਬ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪਹੁੰਚ ਕੇ ਜਿਹੜਾ ਆ ਉਹਨਾਂ ਨੇ ਇਹਦੀ ਰਿਕਵਰੀ ਕੀਤੀ ਤੇ ਇਹ ਨਾਲ ਦੀ ਨਾਲ ਜੇਸੀਬੀ ਮਸ਼ੀਨ ਲਿਆ ਕੇ ਇਹਨੂੰ ਸਿੱਧਾ ਕਰਵਾਇਆ। ਟਰੈਕਟਰ ਸਿੱਧਾ ਕਰਨ ਤੋਂ ਬਾਅਦ ਉਹਨਾਂ ਨੇ ਅਗਲੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਕਹਿ ਦਿੱਤਾ। ਤੁਸੀਂ ਦੇਖਦੇ ਪਏ ਹੋ DPC Punjabi. ਆਓ ਗੱਲ ਕਰਦੇ ਹਾਂ ਟਰੈਕਟਰ ਵਾਲੇ ਦੇ ਨਾਲ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, ਟਰੈਕਟਰ ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ ਟਰੈਕਟਰ ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ ਟਰੈਕਟਰ। ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਂ ਉਹਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਥੇ ਸੀ, ਗੱਡੀ ਭਜਾ ਕੇ ਲੈ ਗਏ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।